ਬਾਈ ਜੀ, ਕਲਾਕਾਰ ਬਹੁਤ ਦੇਖੇ ਹੋਣਗੇ, ਕਿਸਾਨ ਬੜੇ ਦੇਖੇ ਹੋਣਗੇ, ਪਰ ਜੋ ਬਾਈ ਜੀ resham singh anmol ਨੇ ਕਰਤਾ ਨਾ ਕਲਾਕਾਰ ਨੇ, ਉਹ ਅੱਜ ਤੱਕ ਕਿਸੇ ਨੇ ਨਹੀਂ ਕੀਤਾ ਹੋਵੇਗਾ। ਹੁਣ ਦੇਖ ਕੇ ਵੀਡੀਓ ਨੂੰ ਬਹੁਤ ਸਾਰੇ ਲੋਕ ਕਰ ਰਹੇ ਨੇ। ਬਾਈ ਜੀ, resham singh anmol ਨੇ ਜਦੋਂ ਖੇਤਾਂ ਦੇ ਵਿੱਚ ਦੇਖਿਆ ਕਿ ਕੁਝ ਭੈਣਾਂ ਬੱਲਾਂ ਚੁਗ ਰਹੀਆਂ, ਅਨਾਜ ਚੁਗ ਰਹੀਆਂ, ਤਾਂ resham singh anmol ਨੇ ਉਹਨਾਂ ਨੂੰ ਆਵਾਜ਼ ਮਾਰ ਕੇ ਦੋ ਦੋ ਬਾਲਟੀਆਂ ਭਰ ਕੇ ਕਣਕ ਦੀਆਂ ਟਰੈਲੀ ਚੋਂ ਉਹਨਾਂ ਦੇ ਥੈਲੇ ਦੇ ਵਿੱਚ ਪਾ ਦਿੱਤੀਆਂ। ਤੇ ਹੁਣ resham singh anmol ਨੂੰ ਬਾਈ ਜੀ ਸਲੂਟ ਕਰਨਾ ਤਾਂ ਬਣਦਾ ਹੀ ਹੈ। ਤੇ resham singh anmol ਦੀ ਵੀਡੀਓ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕ ਇੱਦਾਂ ਕਰ ਰਹੇ ਨੇ ਤੇ ਕਰਨਾ ਵੀ ਚਾਹੀਦਾ ਬਾਈ ਜੀ। ਕੋਈ ਜ਼ਿਆਦਾ ਵੱਡਾ ਘਾਟਾ ਨਹੀਂ ਪੈਂਦਾ ਜੇ ਆਪਾਂ ਕਿਸੇ ਨੂੰ ਇੱਦਾਂ ਬਾਈ ਜੀ ਦੋ ਦੋ ਬਾਲਟੀ, ਇੱਕ ਇੱਕ ਬਾਲਟੀ ਉਹਨਾਂ ਦੇ ਥੈਲੇ ਵਿੱਚ ਪਾ ਦਈਏ, ਇਹਨਾਂ ਨੂੰ ਖੁਸ਼ ਕਰ ਦਈਏ। ਇਹ ਵੀ ਸਾਰਾ ਦਿਨ ਮਿਹਨਤ ਕਰਦੇ ਨੇ ਹੈ ਨਾ ਖੇਤਾਂ ਦੇ ਵਿੱਚ, ਇੰਨੀ ਧੁੱਪ ਦੇ ਵਿੱਚ। ਜਦੋਂ ਆਪਾਂ ਏ ਸੀ 'ਚ ਬੈਠੇ ਹੁੰਦੇ ਹਾਂ ਬਾਈ ਜੀ, ਇਹ ਖੇਤਾਂ ਦੇ ਵਿੱਚ ਬੱਲਾਂ ਚੁਗਦੇ ਹੁੰਦੇ ਨੇ, ਕਿਉਂਕਿ ਇਹਨਾਂ ਨੂੰ ਵੀ ਫਿਕਰ ਆ ਪਰਿਵਾਰ ਦਾ। ਤਾਂ ਬਾਈ ਜੀ, ਇੱਦਾਂ ਦੇ ਕੰਮ ਕਰਨੇ ਚਾਹੀਦੇ ਨੇ। ਤੁਹਾਨੂੰ ਕਿੱਦਾਂ ਲੱਗਿਆ resham singh anmol ਦਾ ਇਹ ਕੀਤਾ ਕੰਮ, ਵੀਡੀਓ ਕਮੈਂਟਾਂ 'ਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਪਹਿਲੀ ਵਾਰ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।